ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ। ਆ ਬਹੁਤ ਮੈਂ ਮਿਹਨਤ ਨਾਲ ਬਲੈਕ ਬੋਰਡ ਤੇ ਲਿਖਿਆ, ਮੈਂ ਮੇਰੇ ਬੱਚੇ ਨੇ ਵਿਚਾਰੇ ਨੇ ਮਿਹਨਤ ਕਰੀ ਆ, ਮੈਨੂੰ ਕਰਸਿਵ ਲਿਖਣੀ ਨਹੀਂ ਆਉਂਦੀ। ਸੋ ਇਹ ਹੈਗਾ ਵੀਰੇ ਟਰੈਕਟਰਾਂ ਦਾ ਲੋਨ। ਪਹਿਲੀ ਗੱਲ, ਜਦ ਤੁਸੀਂ tractor ਦਾ ਲੋਨ ਕਰਾਉਣਾ ਹੈ, ਪੂਰਾ ਪਹਿਲਾਂ ਕਲੀਅਰ ਕਰ ਲੈਣਾ ਵੀ ਇਹ ਫਲੈਟ ਇੰਟਰਸਟ ਆ ਕਿ ਰਿਡਿਊਸਿੰਗ ਇੰਟਰਸਟ ਆ। ਅਗਲੀ ਗੱਲ ਆ ਵੀ ਜਿਹੜਾ ਲੋਨ ਹੋਣਾ ਉਹ ਤੁਹਾਡਾ ਐਜ਼ ਪਰ ਸਿਬਲ ਹੋਣਾ, ਐਜ਼ ਪਰ ਤੁਹਾਡਾ ਕਾਗਜ਼ ਪੱਤਰ, ਤੁਹਾਡਾ ਸਿਬਲ ਸਕੋਰ ਕੀ ਆ, ਤੁਹਾਡੇ ਕੋਲ ਪ੍ਰਾਪਰਟੀ ਕੀ ਆ, ਉਹਦੇ ਹਿਸਾਬ ਤੇ ਹੋਣਾ। ਜਦੋਂ ਤੁਸੀਂ ਪੰਜਾਹ ਸੱਠ tractor ਦੇ ਲੋਨ ਦੇ ਸਾਈਨ ਕਰਦੇ ਹੋ ਨਾ, ਇੱਕ ਵਾਰੀ ਸਾਰੀ ਕਲੈਰਿਟੀ ਲਓ। ਇਹ ਜਿਹੜੀ ਸਕੀਮ ਆ ਬ੍ਰਦਰ, ਇਹ ਸਰਕਾਰੀ ਬੈਂਕਾਂ ਦੀ ਸਕੀਮ ਆ। ਇਹ ਵੈਸੇ ਮੈਂ ਸਪੈਸੀਫਿਕਲੀ ਜੇ ਮੈਂ ਨਾਂ ਲੈ ਕੇ ਗੱਲ ਕਰਾਂ ਤਾਂ ਬੈਂਕ ਆਫ ਬੜੌਦਾ ਦੀ ਆ। ਸਾਰੀਆਂ ਬੈਂਕਾਂ ਦੀ ਇਦਾਂ ਦੱਸਣੀ ਮੁਸ਼ਕਲ ਆ। ਮੇਰਾ ਇਹ ਮੰਨਣਾ ਵੀ ਸ਼ਾਇਦ ਜਿੱਦਾਂ ਐਸ ਬੀ ਆਈ ਆ, ਬੈਂਕ ਆਫ ਬੜੌਦਾ ਹੈ, ਕੇਨਰਾ ਹੈ, ਪੰਜਾਬ ਐਂਡ ਸਿੰਧ ਬੈਂਕ ਆ, ਜਿੰਨੀਆਂ ਵੀ ਗਵਰਨਮੈਂਟ ਦੀਆਂ ਬੈਂਕਸ ਨੇ ਆਲਮੋਸਟ ਉਹਨਾਂ ਤੇ ਆ ਸੇਮ ਸਕੀਮ ਹੀ ਚੱਲਦੀ ਆ। ਉੱਨੀ ਇੱਕੀ ਦਾ ਫਰਕ ਹੋ ਸਕਦਾ, ਜਿਹੜਾ ਕਿ ਤੁਸੀਂ ਟਾਈਮ ਤੇ ਉੱਥੇ ਪੁੱਛ ਸਕਦੇ ਹੋ, ਕਲੀਅਰ ਕਰ ਸਕਦੇ ਹੋ। ਇਨ ਜਨਰਲ ਜੇ ਆਪਾਂ ਇਹਨੂੰ ਮੰਨੀਏ ਤਾਂ ਇਹ ਜਿੰਨੀਆਂ ਵੀ ਗਵਰਨਮੈਂਟ ਦੀਆਂ ਬੈਂਕਸ ਨੇ ਸਾਰੀਆਂ ਤੇ ਆਹੀ ਸਕੀਮ ਚੱਲਦੀ ਆ। ਇਹ ਜਿਹੜੀ ਆਪਾਂ ਸਕੀਮ ਬਣਾਈ ਆ, ਹੁਣ ਆਪਾਂ ਇਹਦੇ ਤੇ ਗੱਲ ਕਰ ਲਈਏ ਵੀ ਸਕੀਮ ਦੇ ਵਿੱਚ ਆਉਂਦਾ ਕੀ ਕੀ ਆ। ਦੇਖੋ ਜੀ, ਆਹ ਸਕੀਮ ਲਿਖਿਆ ਵਾ ਆ ਗਿਆ, ਠੀਕ ਆ। ਹੈਗਾ ਜੀ ਢਾਈ ਏਕੜ ਜਿਨ੍ਹਾਂ ਕੋਲ ਜ਼ਮੀਨ ਆ, ਆਹ ਹੈਗਾ ਜਿਨ੍ਹਾਂ ਕੋਲ ਚਾਰ ਏਕੜ ਜ਼ਮੀਨ ਆ, ਢਾਈ ਤੋਂ ਉੱਪਰ ਆ, ਆਹ ਜਿਨ੍ਹਾਂ ਕੋਲ ਕੋਈ ਜ਼ਮੀਨ ਨਹੀਂ, ਠੀਕ ਆ ਜੀ। ਬਿਨਾਂ ਜ਼ਮੀਨ ਵਾਲੇ ਦਾ ਵੀ ਸਰਕਾਰੀ ਬੈਂਕ ਆ ਜਿਹੜਾ ਲੋਨ ਕਰਦੀ ਹੈ। ਹੁਣ ਆ ਗਿਆ ਜੀ ਮਾਰਜਨ। ਮਾਰਜਨ ਕੀ ਹੁੰਦਾ? ਜਿਹੜਾ ਮਿਨੀਮਮ ਤੁਸੀਂ ਪੈਸੇ ਪੇ ਕਰਨੇ ਨੇ ਜੇ ਤੁਹਾਡੇ ਕੋਲ ਢਾਈ ਏਕੜ ਜ਼ਮੀਨ ਆ, ਪੰਦਰਾਂ ਪਰਸੈਂਟ, ਪੰਦਰਾਂ ਪਰਸੈਂਟ ਇਨ ਦਾ ਸੈਂਸ ਲੱਖ ਦਾ ਪੰਦਰਾਂ ਹਜ਼ਾਰ ਰੁਪਈਆ। ਜੇ ਮੰਨ ਲਓ ਤੁਸੀਂ ਉਦਾਹਰਨ ਦੇ ਤੌਰ ਤੇ ਇੱਕ ਲੱਖ ਦਾ ਲੋਨ ਕਰਾ ਰਹੇ ਹੋ, ਪੰਦਰਾਂ ਪਰਸੈਂਟ ਤੁਸੀਂ ਦੇਣਾ, ਬਾਕੀ ਬੈਂਕ ਪੇ ਕਰੂਗਾ, ਠੀਕ ਆ। ਇਹ ਮਿਨੀਮਮ ਮਾਰਜਨ ਹੈ, ਵੱਧ ਘੱਟ ਵੀ ਸਕਦਾ ਹੁੰਦਾ। ਆ ਆ ਗਿਆ ਜੀ ਚਾਰ ਏਕੜ ਵਾਲੇ ਨੂੰ, ਇਹ ਮਿਨੀਮਮ ਮਾਰਜਨ ਆ ਜੀ ਵੀਹ ਪਰਸੈਂਟ ਮਾਰਜਨ ਉਹਨੇ ਦੇਣਾ, ਠੀਕ ਆ ਜੀ। ਉਹ ਤੀਜੇ ਨੰਬਰ ਤੇ ਆ ਗਿਆ ਜਿਹਦੇ ਕੋਲ ਨਹੀਂ ਜ਼ਮੀਨ, ਉਹਨੇ ਤੀਹ ਪਰਸੈਂਟ ਪੱਲਿਓਂ ਦੇਣਾ। ਜਿਹੜੇ ਫੰਡਿੰਗ ਆ ਨਾ, ਮੈਂ ਸੱਤਰ ਪਝੱਤਰ ਸੱਤਰ ਸੱਠ ਲਿਖੀ ਆ, ਇਹ ਮੰਨ ਲਓ ਬਹੁਤ ਲੋਐਸਟ ਲਿਖੀ ਆ, ਜਿਹੜੇ ਬ੍ਰਾਂਡਾਂ ਦੀ ਬਿਲਕੁਲ ਵੈਲਿਊ ਹੈ ਨਹੀਂ। ਜਿੱਦਾਂ ਸਵਰਾਜ ਦੀ ਸਭ ਤੋਂ ਉੱਪਰ ਆ, ਨੱਬੇ ਪਚਾਨਵੇਂ ਪਰਸੈਂਟ ਤੱਕ ਲੋਨ ਹੋ ਜਾਂਦਾ। ਜੇ ਇੱਥੇ ਸਵਰਾਜ ਨੂੰ ਗਿਣੋਗੇ ਤਾਂ ਉਹ ਨੱਬੇ ਪਚਾਨਵੇਂ ਵੀ ਕਰ ਦੂਗਾ ਬੈਂਕ। ਇਹ ਮੈਂ ਮਿਨੀਮਮ ਲਾਇਆ ਸਾਰਾ। ਢਾਈ ਏਕੜ ਵਾਲੇ ਨੂੰ ਦੀ ਗੱਲ ਕਰ ਲਈਏ, ਪੰਦਰਾਂ ਪਰਸੈਂਟ ਤੁਸੀਂ ਪੱਲਿਓਂ ਦੇਣਾ, ਫੰਡਿੰਗ ਹੋਣੀ ਆ ਤੁਹਾਨੂੰ ਘੱਟੋ ਘੱਟ ਪਝੱਤਰ ਪਰਸੈਂਟ। ਜੇ ਪਝੱਤਰ ਹੋ ਗਿਆ, ਪੱਚੀ ਵੀ ਹੋ ਸਕਦਾ, ਇਹ ਮਿਨੀਮਮ ਮੈਂ ਲਾਏ ਹੋਏ ਆ। ਤੇ ਸਵਰਾਜ ਜੇ ਇੱਥੇ ਹੋਵੇ ਤਾਂ ਨੱਬੇ ਹੋ ਜਾਣਾ, ਦਸ ਰਹਿ ਜਾਣਾ, ਠੀਕ ਆ ਜੀ। ਚਲੋ ਆਪਾਂ ਗੱਲ ਸ਼ੁਰੂ ਕਰੀਏ। ਢਾਈ ਏਕੜ ਪੰਦਰਾਂ ਪਰਸੈਂਟ ਮਾਰਜਨ ਆ ਤੇ ਪਝੱਤਰ ਪਰਸੈਂਟ ਤੁਹਾਨੂੰ ਬੈਂਕ ਨੇ ਫੰਡਿੰਗ ਕਰਨੀ ਆ। ਟਨਿਓਰ ਬਹੱਤਰ ਮਹੀਨੇ ਦੀ, ਬਹੱਤਰ ਮਹੀਨੇ ਇਨ ਦਾ ਸੈਂਸ ਬਾਰਾਂ ਛੀਕ ਬਹੱਤਰ, ਛੇ ਸਾਲ ਦਾ ਲੋਨ ਜੇ ਤੁਸੀਂ ਕਰਾਉਂਦੇ ਹੋ। ਮਾਰਜਨ ਪੰਦਰਾਂ, ਫੰਡਿੰਗ ਪਝੱਤਰ, ਟਨਿਓਰ ਬਹੱਤਰ ਮਹੀਨੇ। ਆ ਗਈਆਂ ਤੁਹਾਡੀਆਂ ਇੰਸਟਾਲੇਸ਼ਨ। ਇਹਦੇ 'ਚ ਤੁਸੀਂ ਮਹੀਨੇ ਦੀ ਕਿਸ਼ਤ ਵੀ ਕਰ ਸਕਦੇ ਹੋ, ਕੁਆਟਰ ਵਾਲੀ ਵੀ ਕਰ ਸਕਦੇ ਹੋ ਜਿਹੜੀ ਨਹੀਂ।
ਆ ਆ ਗਈ ਹੁਣ ਇਹਦੀ ਆਰ ਓ ਆਈ। ਜੇ ਚਾਲੀ ਤੋਂ ਪੰਜਾਹ ਪਰਸੈਂਟ ਫੰਡਿੰਗ ਆ ਜੀ, ਬਾਰਾਂ ਪੱਚੀ ਵਿਆਜ, ਪੰਜਾਹ ਤੋਂ ਸੱਠ ਆ ਜੀ ਸਾਢੇ ਬਾਰਾਂ ਪਰਸੈਂਟ ਦਾ, ਸੱਠ ਤੋਂ ਸੱਤਰ ਪਰਸੈਂਟ ਤੇ ਤੇਰਾਂ ਦਾ, ਸੱਤਰ ਤੋਂ ਅੱਸੀ ਤੇ ਚੌਦਾਂ ਪਰਸੈਂਟ ਦਾ ਇੰਟਰਸਟ ਲੱਗਣਾ। ਇਹ ਮੈਂ ਧਿਆਨ 'ਚ ਗੱਲ ਕਰ ਲਓ, ਇਹ ਰਿਡਿਊਸਿੰਗ ਇੰਟਰਸਟ ਆ। ਜਿੰਨੀ ਤੁਸੀਂ ਕਿਸ਼ਤ ਭਰੀ ਗਏ, ਓਨਾ ਤੁਹਾਡਾ ਘਟਦੇ ਕਰਮ 'ਚ ਉਹਨੇ ਥੱਲੇ ਨੂੰ ਜਾਈ ਜਾਣਾ ਵਿਆਜ ਨੇ, ਠੀਕ ਆ ਜੀ। ਤੇ ਇਹ ਜਿਹੜਾ ਹੁੰਦਾ ਸਰਕਾਰੀ ਬੈਂਕਾਂ ਦੇ ਲੋਨ 'ਚ ਹਮੇਸ਼ਾ ਰਿਡਿਊਸਿੰਗ ਹੁੰਦੇ ਨੇ। ਪਹਿਲਾਂ ਤੁਸੀਂ ਪਤਾ ਕਰੋ ਵੀ ਫਲੈਟ ਇੰਟਰਸਟ ਆ ਕਿ ਰਿਡਿਊਸਿੰਗ ਆ। ਸਰਕਾਰੀ ਬੈਂਕ 'ਚ ਇੱਕ ਤੁਹਾਨੂੰ ਸਭ ਤੋਂ ਵੱਡਾ ਬੈਨੀਫਿਟ ਆ ਜਿਹੜਾ ਉਹ ਮਿਲ ਜਾਣਾ ਕਿ ਜਿਹੜਾ ਤੁਹਾਡਾ ਲੋਨ ਆ ਉਹਨੂੰ ਤੁਸੀਂ ਕਿਸੇ ਵੀ ਟਾਈਮ ਪੂਰ ਸਕਦੇ ਹੋ, ਕਿਸੇ ਵੀ ਟਾਈਮ ਉਹਦੇ 'ਚ ਵੱਧ ਘੱਟ ਪੈਸੇ ਪਾ ਸਕਦੇ ਹੋ। ਜੇ ਤੁਹਾਡੇ ਕੋਲ ਮੰਨ ਲਓ ਪੈਸੇ ਆ ਜਾਂਦੇ ਆ, ਤੁਸੀਂ ਪਾਉਣਾ ਚਾਹੁੰਦੇ ਹੋ ਪੈਸੇ, ਫੋਰ ਐਨ ਐਗਜ਼ਾਮਪਲ ਤੁਹਾਡਾ ਤਿੰਨ ਲੱਖ ਦਾ ਲੋਨ ਆ ਜੀ, ਤੁਸੀਂ ਕਿਸ਼ਤਾਂ ਭਰ ਰਹੇ ਹੋ, ਜਦ ਤੁਹਾਡਾ ਦਿਲ ਕਰੇ, ਵੈਸੇ ਬੈਂਕ ਨੂੰ ਪੁੱਛ ਵੀ ਲਿਓ, ਜ਼ਿਆਦਾਤਰ ਇਦਾਂ ਹੁੰਦਾ ਮੇਰਾ ਕਾਰ ਦਾ ਲੋਨ ਆ, ਜਦ ਮੇਰਾ ਜੀ ਕਰਦਾ ਮੈਂ ਮੈਂ ਚਾਰ ਲੱਖ ਉਹ 'ਚ ਪਾਇਆ ਵਾਂ, ਓਨੇ ਤੇ ਵਿਆਜ ਲੱਗਣਾ। ਇਹ ਸਰਕਾਰੀ ਬੈਂਕ ਦਾ ਸਭ ਤੋਂ ਵਧੀਆ ਫੰਡਾ ਹੁੰਦਾ। ਹੁਣ ਆ ਗਿਆ ਜੀ ਅੱਗੇ ਚਾਰ ਏਕੜ, ਜਿਹੜੇ ਜਿਨ੍ਹਾਂ ਕੋਲ ਢਾਈ ਏਕੜ ਤੋਂ ਉੱਪਰ ਜਾਂ ਚਾਰ ਕਿੱਲਿਆਂ ਤੱਕ ਜ਼ਮੀਨ ਆ, ਮਾਰਜਨ ਵੀਹ ਪਰਸੈਂਟ ਉਹਨਾਂ ਨੇ ਦੇਣਾ, ਸੱਤਰ ਫੰਡਿੰਗ ਹੋਣੀ ਆ, ਟਨਿਓਰ ਬਹੱਤਰ ਮਹੀਨੇ ਦੀ ਆ, ਤੇ ਆਹ ਮੰਥਲੀ ਜਾਂ ਕੁਆਟਰਲੀ ਤੁਹਾਡੀ ਮਰਜ਼ੀ ਆ। ਆ ਉਹਦੇ ਤੇ ਵੀ ਸੇਮ ਰੇਟ ਆਫ ਇੰਟਰਸਟ ਲੱਗਣਾ, ਚਾਲੀ ਪੰਜਾਹ ਬਾਰਾਂ ਪੱਚੀ, ਪੰਜਾਹ ਤੋਂ ਸੱਠ ਸਾਢੇ ਬਾਰਾਂ, ਸੱਠ ਤੋਂ ਸੱਤਰ ਤੇਰਾਂ ਪਰਸੈਂਟ, ਸੱਤਰ ਤੋਂ ਅੱਸੀ ਚੌਦਾਂ ਪਰਸੈਂਟ। ਜਿਹੜਾ ਵਿਆਜ ਆ ਇਹ ਜਿੰਨਾ ਤੁਸੀਂ ਲੋਨ ਕਰਾ ਰਹੇ ਹੋ ਉਹਦੇ ਹਿਸਾਬ ਨਾਲ ਵਾਧਾ ਘਟਦਾ। ਜੇ ਲੋਨ ਜ਼ਿਆਦਾ ਹੈ, ਰਿਸਕ ਜ਼ਿਆਦਾ ਹੈ, ਬੈਂਕ ਨੂੰ ਲੱਗਦਾ ਤਾਂ ਤੁਹਾਡਾ ਰੇਟ ਆਫ ਇੰਟਰਸਟ ਆ ਜਿਹੜਾ ਆਰ ਓ ਆਈ ਆ ਉਹ ਵੱਧ ਜਾਣੀ ਆ। ਜੇ ਉਹਨੂੰ ਲੱਗਦਾ ਕਿ ਰਿਸਕ ਘੱਟ ਆ ਤਾਂ ਉਹ ਘਟਦੀ ਜਾਣੀ ਆ। ਹੁਣ ਆ ਗਿਆ ਜੀ ਜਿਨ੍ਹਾਂ ਕੋਲ ਲੈਂਡ ਹੋਲਡਿੰਗ ਹੈ ਨਹੀਂ ਗੀ ਬਿਨਾਂ ਜ਼ਮੀਨ ਤੋਂ, ਤੀਹ ਪਰਸੈਂਟ ਮਿਨੀਮਮ ਉਹਨਾਂ ਨੂੰ ਮਾਰਜਨ ਦੇਣਾ ਪੈਣਾ, ਸੱਠ ਪਰਸੈਂਟ ਦੀ ਬੈਂਕ ਨੇ ਫੰਡਿੰਗ ਕਰਨੀ ਆ, ਸੱਠ ਮਹੀਨੇ ਉਹਨਾਂ ਦੀ ਟਨਿਓਰ ਘਟ ਜਾਂਦੀ ਆ, ਸੱਠ ਮਹੀਨੇ ਦੀ ਟਨਿਓਰ ਆ, ਬਾਰਾਂ ਪੰਜ ਸੱਠ, ਪੰਜ ਸਾਲ ਦਾ ਲੋਨ ਹੋਣਾ, ਇਹ ਤੋਂ ਉੱਪਰ ਉਹਦਾ ਨਹੀਂ ਹੋਣਾ, ਠੀਕ ਆ ਜੀ। ਆਹ ਸਾਰਾ ਸੇਮ ਆ, ਬਾਰਾਂ ਪੱਚੀ, ਬਾਰਾਂ ਪੰਜਾਹ, ਤੇਰਾਂ ਪਰਸੈਂਟ, ਚੌਦਾਂ ਪਰਸੈਂਟ। ਹੁਣ ਆ ਗਈ ਜਿਹੜੀ ਆ ਟਨਿਓਰ ਦੀ ਗੱਲ, ਇਹ ਬ੍ਰਦਰ ਵੱਧ ਤੋਂ ਵੱਧ ਮੈਂ ਦੱਸੀ ਆ ਉਰੇ। ਇਹ ਜੇ ਤੁਸੀਂ ਚਾਹੁੰਦੇ ਹੋ ਤਾਂ ਤੁਹਾਡੀ ਟਨਿਓਰ ਘੱਟ ਵੀ ਸਕਦੀ ਆ, ਭਾਵੇਂ ਤੁਸੀਂ ਸਾਲ ਦਾ ਲੋਨ ਕਰਾ ਲਓ, ਬਹੱਤਰ ਮਹੀਨਿਆਂ ਦਾ ਕੋਈ ਤੁਹਾਨੂੰ ਜ਼ਰੂਰੀ ਨਹੀਂ ਇੱਥੇ ਕਰਾਉਣਾ, ਨਾ ਇੱਥੇ ਨਾ ਉੱਥੇ ਸੱਠਾਂ ਦਾ, ਇਹ ਤੋਂ ਘੱਟ ਸਕਦੀ ਆ, ਵੱਧ ਨਹੀਂ ਸਕਦੀ। ਭਾਵੇਂ ਤੁਸੀਂ ਦੋ ਸਾਲ ਦਾ ਲੋਨ ਕਰਾ ਲਓ, ਜਿੰਨਾ ਤੁਸੀਂ ਲੋਨ ਘੱਟ ਕਰਾਓਗੇ ਓਨਾ ਤੁਹਾਡਾ ਵਿਆਜ ਘਟੀ ਜਾਣਾ। ਸਰਕਾਰੀ ਬੈਂਕ ਦਾ ਮੈਂ ਬਾਰ-ਬਾਰ ਕਹਿ ਰਿਹਾ, ਸਾਰਿਆਂ ਤੋਂ ਵਧੀਆ ਚੀਜ਼ ਇਹਦੀ ਇਹੀ ਹੁੰਦੀ ਆ। ਤੁਸੀਂ ਕਦੇ ਵੀ ਇੱਕ ਤਜਰਬਾ ਕਰਕੇ ਦੇਖਿਓ, ਜਿਹੜਾ ਸਰਕਾਰੀ ਬੈਂਕ ਆ, ਇੱਕ ਬੰਦੇ ਦੀ ਦਸ ਲੱਖ ਦੀ ਲਿਮਟ ਸਰਕਾਰੀ ਬੈਂਕ 'ਚ, ਇੱਕ ਦੀ ਪ੍ਰਾਈਵੇਟ 'ਚ ਆ, ਸਰਕਾਰੀ ਵਾਲੇ ਤੇ ਵਿਆਜ ਘੱਟ ਪੈਂਦਾ, ਛੋਟਾਂ ਹੁੰਦੀਆਂ ਨੇ, ਇਹ ਫਰਕ ਰਹਿੰਦਾ ਹੀ ਰਹਿੰਦਾ।
ਅਗਲੀ ਗੱਲ ਹੁਣ ਆ ਗਈ, ਇਹ ਜਿਹੜਾ ਇਹ ਤਾਂ ਇੱਕ ਮੰਨ ਲਓ ਇੱਕ ਐਵਰੇਜ ਮੈਂ ਤੁਹਾਨੂੰ ਡੇਟਾ ਦੱਸਤਾ, ਇੱਕ ਦੜਾ, ਬਾਕੀ ਸਾਰਾ ਕੁਝ ਤੁਹਾਡੇ ਸਿਬਲ ਸਕੋਰ ਤੇ ਆ। ਜਿੰਨਾ ਤੁਹਾਡਾ ਇੱਕ ਨਾਰਮਲ ਜਿਹੜਾ ਸਿਬਲ ਸਕੋਰ ਹੁੰਦਾ, ਉਹ ਸਾਢੇ ਸੱਤ ਸੌ ਹੁੰਦਾ। ਹੁਣ ਮੇਰਾ ਸਿਬਲ ਸਕੋਰ ਜਿਵੇਂ ਵਧੀਆ ਅੱਠ ਸੌ ਸੋਲਾਂ ਸਮਥਿੰਗ, ਅੱਠ ਸੌ ਪਲੱਸ ਮੇਰਾ ਸਿਬਲ ਆ। ਜਿੰਨਾ ਤੁਹਾਡਾ ਸਿਬਲ ਵਧੀ ਜਾਊਗਾ, ਤੁਹਾਡਾ ਜਿਹੜਾ ਰੇਟ ਆਫ ਇੰਟਰਸਟ ਆ ਆ ਘਟੀ ਜਾਣਾ। ਕਿਉਂ ਘਟੀ ਜਾਣਾ? ਕਿਉਂਕਿ ਤੁਹਾਡਾ ਰਿਸਕ ਘਟ ਰਿਹਾ। ਬੈਂਕ ਨੂੰ ਪਤਾ ਹੈ ਕਿ ਬੰਦਾ ਪ੍ਰੋਪਰ ਟਾਈਮ ਤੇ ਪੇਮੈਂਟ ਕਰਦਾ, ਸਾਨੂੰ ਕੋਈ ਰਿਸਕ ਨਹੀਂ। ਉਹ ਤੁਹਾਨੂੰ ਖੁਸ਼ ਹੋ ਕੇ ਹਰੇਕ ਚੀਜ਼ ਤੇ ਤੁਹਾਨੂੰ ਲੋਨ ਮਿਲੂਗਾ। ਜਦੋਂ ਤੁਸੀਂ ਕਾਰ ਕਾਰਾਂ 'ਚ ਤਾਂ ਅਕਸਰ ਹੀ ਇਦਾਂ ਹੁੰਦਾ, ਉਹ ਕਹਿੰਦੇ ਆ, ਸਰ ਅਸੀਂ ਪਹਿਲਾਂ ਤੁਹਾਡੀ ਸਿਬਲ ਕੱਢਣੀ ਆ। ਜਿਹਦੀ ਜਿੰਨੀ ਸਿਬਲ ਉੱਪਰ ਨੂੰ ਜਾਊ ਜਾਊਗੀ, ਓਨਾ ਹੀ ਤੁਹਾਡਾ ਜਿਹੜਾ ਰੇਟ ਆਫ ਇੰਟਰਸਟ ਆ ਉਹ ਥੱਲੇ ਨੂੰ ਹੁੰਦਾ ਜਾਊਗਾ, ਉਹ ਘਟਦਾ ਹੀ ਜਾਣਾ ਤੁਹਾਡਾ ਰੇਟ ਆਫ ਇੰਟਰਸਟ ਆ ਜਿਹੜਾ। ਇਸ ਇਸ ਕਰਕੇ ਮੈਂ ਸਾਰੇ ਫਾਰਮਰਸ ਨੂੰ ਇਹੀ ਅਪੀਲ ਕਰਦਾ ਕਿ ਮੇਰਾ ਵੀਰ ਆਪਣੀ ਸਿਬਲ ਤੇ ਜ਼ਰੂਰ ਧਿਆਨ ਦਿਆ ਕਰੋ, ਤੇ ਜਦੋਂ ਵੀ ਤੁਹਾਡੀ ਕਿਸ਼ਤ, ਮੰਨ ਕੇ ਚੱਲੋ ਅੱਜ ਕਿੰਨੀ ਤਰੀਕ ਆ? ਤੀਹ ਤਰੀਕ ਆ। ਜੇ ਅੱਜ ਆਪਣਾ ਆਟੋ ਪੇ ਹਿੱਟ ਹੋਣਾ ਤਾਂ ਅਠਾਈ ਤਰੀਕ ਨੂੰ ਉਹਦੇ 'ਚ ਪੈਸੇ ਪਾ ਕੇ ਰੱਖੋ, ਤਾਂ ਕਿ ਤੁਹਾਨੂੰ ਜੁਰਮਾਨਿਆਂ ਤੋਂ ਬਚਤ ਹੋ ਸਕੇ। ਅਗਲੀ ਗੱਲ ਮੈਂ ਥੋੜੀ ਜਿਹੀ ਸਰਕਾਰੀ ਬੈਂਕ ਦੀ ਹੋਰ ਕਰਦਾ। ਮੈਂ ਕੋਈ ਇਹ ਕੋਈ ਲਿਖਤੀ ਜਾਂ ਅਫੀਸ਼ੀਅਲ ਗੱਲ ਤਾਂ ਮੈਂ ਕਹਿ ਨਹੀਂ ਰਿਹਾ, ਪਰ ਜਿੰਨਾ ਚ ਜਿੰਨਾ ਕੁ ਮੈਂ ਦੇਖਿਆ ਲੋਕਾਂ ਦੇ ਲੋਨਾਂ 'ਚ, ਜੇ ਸਰਕਾਰੀ ਬੈਂਕ ਦੀ ਕੋਈ ਕਿਸ਼ਤ ਇੱਕ ਦੋ ਦਿਨ, ਪੰਜ ਚਾਰ ਦਿਨ ਲੇਟ ਵੀ ਹੋ ਜਾਂਦੀ ਆ, ਤਾਂ ਇਹ ਥੋੜੇ ਜਿਹੇ ਮਤਲਬ ਸ਼ਾਂਤ ਹੁੰਦੇ ਨੇ, ਇਹ ਝੱਲ ਲੈਂਦੇ ਆ। ਕੋਈ ਐਡਾ ਵੱਡਾ ਤੁਹਾਡੇ ਤੇ ਜੁਰਮਾਨਾ ਟਾਈਪ ਕਾਈਂਡ ਆਫ ਹੋਰ ਚੀਜ਼ ਇਹ ਲੱਗਦੀ ਨਹੀਂ। ਇਹ ਸਰਕਾਰੀ ਬੈਂਕਾਂ ਦੀਆਂ ਸਿਫਤਾਂ ਹੀ ਨੇ, ਇਹ ਮੰਨ ਕੇ ਚੱਲੋ ਸਾਰ ਲੈਂਦੇ ਆ ਵਿਚਾਰੇ। ਤੁਸੀਂ ਮੰਨ ਕੇ ਚੱਲੋ ਸਰਕਾਰੀ ਬੈਂਕ ਹਮੇਸ਼ਾ ਹੀ ਬੈਟਰ ਰਹਿੰਦਾ ਲੋਨ 'ਚ। ਬਾਕੀ ਅਗਲੀ ਗੱਲ ਆ ਬ੍ਰਦਰ, ਮੈਂ ਬਾਰ-ਬਾਰ ਕਹਿਣਾ, ਇਹ ਕੋਈ ਇਹ ਵੀ ਕੋਈ ਜ਼ਰੂਰੀ ਨਹੀਂ ਵੀ ਹਰ ਜਗ੍ਹਾ ਸਰਕਾਰੀ ਬੈਂਕ ਹੀ ਘੱਟ ਵਿਆਜ ਲਾਵੇ। ਨੋ, ਤੁਹਾਡਾ ਸਿਬਲ ਸਕੋਰ ਕਿੱਦਾਂ ਦਾ ਹੋ ਸਕਦਾ ਤੁਹਾਨੂੰ ਸੁੰਦਰਮੇ ਘੱਟ ਲਾ ਦੇਵੇ, ਹੋ ਸਕਦਾ ਤੁਹਾਨੂੰ ਟਾਟਾ ਆਹ ਕੈਪੀਟਲ ਵਾਲੇ, ਏਯੂ ਵਾਲੇ ਹੀ ਘੱਟ ਲਾ ਦੇਣ। ਉਹ ਸਾਰਾ ਤੁਹਾਡਾ ਸਿਬਲ ਸਕੋਰ ਤੇ ਆ, ਤੁਹਾਡੇ ਟਰੈਕ ਰੈਕਰਡ ਤੇ। ਜਿੱਦਾਂ ਹੁਣ ਮੰਨ ਕੇ ਚੱਲੋ ਮੈਂ ਪਹਿਲਾਂ ਤੋਂ ਹੀ ਸੁੰਦਰਮ ਨਾਲ ਵਰਤਦਾ ਹੁੰਦਾ, ਜਾਂ ਮੈਂ ਪਹਿਲਾਂ ਕੋ ਪਹਿਲਾਂ ਤੋਂ ਹੀ ਕੋਟਕ ਨਾਲ, ਤੁਹਾਡੇ ਸਾਰੇ ਲੋਨ ਜਿੱਥੇ ਚੱਲਦੇ ਆ ਉਹ ਤੁਹਾਨੂੰ ਆਫਰ ਦਿੰਦੇ ਆ, ਛੋਟ ਦਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਬੰਦਾ ਸਹੀ ਆ। ਹਾਂ, ਉਹ ਤਾਂ ਦਿੰਦੇ ਆ ਜੇ ਤੁਹਾਡਾ ਟਰੈਕ ਰੈਕਰਡ ਵਧੀਆ ਤਾਂ, ਅਦਰਵਾਈਜ਼ ਨਹੀਂ। ਠੀਕ ਆ ਜੀ। ਸੋ ਮੇਰਾ ਖਿਆਲ ਹੈ ਵੀਡੀਓ ਚੰਗੀ ਲੱਗੀ ਹੋਊਗੀ। ਇਹ ਸਾਰੀ ਵੀਡੀਓ ਸੀ ਇਹਦੇ ਤੇ, ਲੋਨ ਦੇ ਉੱਤੇ। ਇਹ ਸਾਰੀ ਤੁਸੀਂ ਸਕਰੀਨਸ਼ਾਟ ਲੈ ਕੇ ਸਮਝ ਲਿਓ। ਜੇ ਨਾ ਸਮਝ ਆਇਆ, ਚਲੋ ਫੇਰ ਆਪਾਂ ਕਰ ਲਾਂਗੇ, ਕਮੈਂਟ ਕਰ ਦਿਓ। ਨਹੀਂ ਤੇ ਮੇਰਾ ਖਿਆਲ ਹੈ ਬਹੁਤ ਹੈ, ਹੋਰ ਤਾਂ ਕੁਝ ਰਿਹਾ ਨਹੀਂ। ਨਹੀਂ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।